ਸ਼ਹਿਜਾਦੇ ਓਏ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਹਾਂਜੀ, ਬਾਕੀ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਬਾਈ ਐਡਵਾਂਸ 'ਚ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਕੱਲ੍ਹ ਨੂੰ ਇਹ ਲੋਹੜੀ ਆ, ਅੱਜ ਆਪਣਾ ਬਲੌਗ ਪੈ ਜਾਣਾ ਇਹ। ਤੇ ਅੱਜ ਬਈ ਲੋਹੜੀ ਦਾ ਪ੍ਰੋਗਰਾਮ ਤਾਂ ਤਾਂ ਕਰਕੇ ਸਵੇਰ ਦੇ ਗਏ ਵੇ ਆ ਘਰਦਿਆਂ ਨਾਲ ਦੋ ਪ੍ਰੋਗਰਾਮ ਤੇ। ਪਹਿਲਾਂ ਮੀਂਹ ਕਰਕੇ ਕੈਂਸਲ ਜੇ ਵੀ ਹੋ ਗਏ ਤੇ ਫਿਰ ਉਹ ਉੱਧਰ ਮੀਂਹ ਹਟ ਗਿਆ ਤਾਂ ਆਪਾਂ ਗਏ ਵੇ ਤੇ ਅੱਜ ਉੱਧਰ ਸਮਰਾਲੇ ਸਾਈਡ ਨੂੰ, ਤੇ ਉਹ ਬਾਹਰ ਤੇ ਆਏ ਵੇ ਤੇ ਆਪਣੇ ਰਿਸ਼ਤੇਦਾਰ, ਭਾਣਜਿਆਂ ਦੀ ਲੋਹੜੀ ਤੀ ਮੇਰਿਆਂ ਦੀ, ਬਾਹਰ ਤੇ ਆਏ ਤੇ ਉਹ ਪਹਿਲੀ ਲੋਹੜੀ ਹੋਊ ਉਹਨਾਂ ਦੀ ਉਰੇ ਤਾਂ, ਤੇ ਤਾਂ ਕਰਕੇ ਉੱਥੇ ਜਾਣਾ ਪਿਆ ਬਾਈ ਅੱਜ। ਸਵੇਰ ਦੇ ਪਹਿਲਾਂ ਉੱਧਰ ਗਏ ਵੇ ਆ, ਫਿਰ ਆ ਕੇ ਹਰਸ਼ ਜਿਹੜਾ ਆਪਣਾ ਬਲੌਗ 'ਚ ਆਇਆ ਕਰ ਜਿਹਨਾਂ ਪੰਪ ਕਰਿਆ, ਉਹਦੇ ਭਾਣਜੇ ਦੀ ਨਾ ਭਤੀਜੇ ਦੀ ਲੋਹੜੀ ਤੀ, ਤੇ ਉਹਦੀ ਵੀ ਪਹਿਲੀ ਲੋਹੜੀ ਦੀ, ਤਾਂ ਕਰਕੇ ਉੱਧਰ ਵੀ ਜਾ ਕੇ ਆਏ ਆ। ਹੁਣ ਸ਼ਾਮ ਨੂੰ ਪੰਚ ਵੀ ਇੱਧਰ ਜਾਇਆ ਆ। ਪੰਚ ਸਵੇਰ ਦਾ ਕਹਿੰਦਾ ਮੈਂ ਘਰਾਂ ਡਿਊਟੀ ਸਾਂਭੂੰਗਾ ਭਾਈ, ਪਿੱਛੇ ਸਾਰਾ ਸੁਬਾਹ ਨਾਲ ਧਿਆਨ ਰੱਖਿਆ ਉਹਦਾ ਨੇ ਪੂਰਾ। ਤੇ ਬਾਕੀ ਹੁਣ ਆਪਣੇ ਫੋਰਮੈਨ ਹੀ ਬਿਮਾਰ ਹੋਏ ਵੇ ਤੇ ਸੈਲਰ ਵਾਲੇ ਬਾਈ, ਠੰਡ ਲੱਗੀ ਵੀ ਤੀ ਉਹਨਾਂ ਨੂੰ ਦੋ ਬੰਦਿਆਂ ਨੂੰ, ਉਹਨਾਂ ਨੂੰ ਹੁਣ ਚਮਕੌਰ ਦਵਾਈ ਦਵਾ ਕੇ ਲਿਆਇਆ। ਤੇ ਕੰਮ ਖਾਸੇ ਤੇ ਅੱਜ, ਤੇ ਕੱਲ੍ਹ ਵੀ ਕੱਲ੍ਹ ਵੀ ਨਹੀਂ ਬਲੌਗ ਬਣਿਆ, ਪਰਸੋਂ ਵੀ ਨਹੀਂ ਬਣਿਆ ਬਾਈ। ਕੱਲ੍ਹ ਦਾ ਬਣਾਇਆ ਪਿਆ ਥੋੜ੍ਹਾ ਜਿਹਾ ਪੰਚ ਉਹਨਾਂ ਨੇ ਪਿੱਛੇ ਤੇ, ਉਹ ਮੇਰੇ ਕੋਲ ਪਿਆ, ਉਹ ਵੀ ਪਾ ਦੂੰਗੇ ਆਪਾਂ ਵਿੱਚ। ਤੇ ਕੱਲ੍ਹ ਵੀ ਹਨੇਰਾ ਹੋ ਗਿਆ ਤਾਂ ਮੈਨੂੰ ਸੁਹਾਣੇ ਜਾਣ ਕਰਕੇ, ਤੇ ਸਵੇਰੇ ਫੇਰ ਜਾਣਾ ਉੱਧਰ ਨੂੰ, ਤਾਂ ਕਰਕੇ ਫਿਰ ਮੈਂ ਕਿਹਾ ਚਲੋ ਅੱਜ ਪੰਚ ਕਹਿੰਦਾ ਬਲੌਗ ਬਣਾਉਣਾ ਬਾਈ, ਵੀ ਦੋ ਤਿੰਨ ਦਿਨ ਹੋ ਗਏ ਕਹਿੰਦਾ ਬਣਿਆ ਨਹੀਂ ਹੈਗਾ ਹੈਂ। ਬਾਕੀ ਹੁਣ ਇਹਨਾਂ ਦਾ ਦਾਣਾ ਦੂਣਾ ਪਾ ਦਿੱਤਾ ਤਾ ਘਰਦਿਆਂ ਨੇ ਹੁਣ ਆ ਕੇ, ਫਿਰ ਮੈਂ ਦਵਾਈ ਦਵਾਉਣ ਚਲੇ ਗਿਆ ਤਾਂ ਹੁਣ ਇਹਨਾਂ ਨੂੰ ਤੂੜੀ ਤਾੜੀ ਪਾਉਣੀ ਆ। ਤੇ ਬਾਕੀ ਹੁਣ ਪੰਚ ਕਹਿੰਦਾ ਮੈਂ ਸਾਂਭਦਾ ਡਿਊਟੀ, ਤੂੰ ਫੜ ਕੈਮਰਾ ਹੈਂ। ਪਹਿਲਾਂ ਤਾਂ ਜੀ ਮਿਲੋ ਪੰਚ ਨੂੰ ਇੱਧਰ।
ਹਾਂਜੀ ਬਈ, ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਪੰਚ ਸਾਹਿਬ?
ਠੀਕ ਹੈ ਜੀ।
ਐਨ ਓਕੇ ਆ? ਤੇ ਪਿੱਛੇ ਤੇ ਪਾਣੀ ਪੂਣੀ ਪਿਲਾਤਾ ਤਾ ਇਹਨਾਂ ਨੂੰ, ਮੈਂ ਦਾਣਾ ਪਾਤਾ ਤਾ ਹੈਂ।
ਚਲਾ ਤਾ ਭੈਣੇ।
ਤੇ ਹੁਣ ਇਹਨੂੰ ਵੀ ਛਕਾ ਕੇ ਲਿਆਇਆ ਬਾਈ, ਲੋਹੜੀ ਲੋਹੜੀ ਦਾ ਪ੍ਰੋਗਰਾਮ ਇਹਨੂੰ ਵੀ ਦਿਖਾ ਕੇ ਲਿਆਇਆ।
ਬਾਈ ਅੱਜ ਕਿਤੇ ਤਾਂ ਗੁਰਦੁਆਰੇ ਦਾ।
ਉਹਨਾਂ ਦੇ ਰਾਤ ਨੂੰ ਵੈਸੇ ਡੀਜੇ ਡੂਜੇ ਵੀ ਤੇ।
ਅੱਜ ਇੱਕ ਹੋਰ ਪ੍ਰੋਗਰਾਮ ਤਾਂ ਗੁਰਦੁਆਰੇ ਵੀ ਤਾਂ।
ਹਾਂ, ਗੁਰਦੁਆਰੇ ਵੀ ਅਖੰਡ ਪਾਠ ਰਖਾਇਆ ਉਹਦਾ ਪਿੰਡ ਦਿਆਂ ਨੇ, ਉੱਧਰ ਵੀ ਇਹ ਸਵੇਰ ਦਾ ਪਹਿਲਾਂ ਉੱਧਰ ਤਾਂ ਵਿੱਚੇ ਇੱਧਰ ਆਈ ਗਿਆ।
ਆਪਾਂ ਨੂੰ ਚਾਹੀਦੀ ਸੀ ਨਾ ਆ ਤੂੜੀ।
ਕਿਆ ਇਹ ਤੂੜੀ ਤਾਂ ਗੰਦੀ ਹੋਈ ਵੀ, ਇਹ ਨਹੀਂ ਪਾਉਣੀ, ਇਹ ਨਹੀਂ ਪਈ ਰਹਿਣ, ਸੁੱਕ ਨੂੰ ਸੁੱਟਦੇ ਸਾਹਿਬਾ ਥੱਲੇ।
ਉਹ ਕਰਦੇ ਫਿਰ ਕਰਦੇ ਆ ਕੰਮ।
ਬੱਲੇ, ਬੜਾ ਤੇਜ਼ ਹੋਣ ਲੱਗ ਗਿਆ ਤੂੰ ਤਾਂ, ਸੋਚ ਸਮਝ ਕੇ ਕਰਦਾ ਕੰਮ ਹੁਣ।
ਸੋ ਸਮਝ ਕੇ।
ਉਹ ਪਹਿਲਾਂ ਆਹ ਘਰ ਫੌੜਾ ਚੱਕ ਲਿਆ। ਮੈਂ ਕਹਿੰਦਾ ਯਾਰ ਮੈਂ ਕੱਪੜੇ ਖੋਲ ਲਵਾਂ, ਮੈਂ ਸੋਚਦਾ ਹੈਂ
ਵੀ ਸਾਈਡ ਬੰਦ ਕਰ ਵੀ ਸਾਈਡ ਬੰਦ ਕਰ ਦੇ।
ਉਹ ਫੌੜਾ ਚੱਕ ਲਿਆ ਅੰਦਰ ਤੇ, ਹੁਣ ਮੈਂ ਤੇਰੇ ਚੱਪਲਾਂ ਪਈਆਂ ਹੋਈਆਂ ਸਵੇਰੇ। ਉਹ ਅੱਗੇ ਹੋਣਾ ਇੱਧਰ ਗਏ ਥੱਲੇ ਹੋਈ ਵੀ ਸੁੱਕ ਇੱਧਰ ਦੇਖੀ ਨਾਲੇ ਲਾਈਟ ਵਾਲਾ ਥੱਕਦੇ ਇਹਨੂੰ ਲੈ ਮੈਂ ਹੀਰੇ ਥੱਲੇ ਤੇ ਆਪਾਂ ਕੱਢ ਲਿਆਉਣੇ ਆ ਸੁੱਕ ਉੱਧਰ ਹੀਰੇ ਕਰਕੇ ਬਈ ਹੀਰਾ ਸਵੇਰ ਦਾ ਉੱਧਰ ਹੀ ਬੰਨਿਆ ਹੋਇਆ ਮੀਂਹ ਕਰਕੇ, ਫਿਰ ਤਾਂ ਉਰੀ ਪਾਣੀ ਪੂਣੀ ਪਿਲਾਉਣਾ ਪਿਆ ਉਹਨੂੰ, ਕਿਉਂਕਿ ਉੱਧਰ ਮੀਂਹ ਕਰਕੇ ਫਿਰ ਮੈਂ ਛੱਡਿਆ ਤਾਂ ਬਿਮਾਰ ਨਾ ਹੋ ਜਾਵੇ। ਬਾਕੀ ਤੁਹਾਨੂੰ ਸਵੇਰੇ ਦੱਸਦਾ ਇਹਦੀਆਂ ਕਿਆ ਹਰਕਤਾਂ ਕਰੀਆਂ। ਲੱਗ ਗਿਆ ਹੁਣ ਵੀ ਗਾਹ ਪਾਉਣ।
ਜਿੱਦਣ ਤੁਸੀਂ ਗਏ ਹੋਏ ਤੇ ਉਦਣ ਪਤਾ ਕੀ ਹੋਇਆ?
ਕਿਆ
ਉਦਣ ਬਹੁਤ ਤੰਗ ਕੀਤਾ ਇਹਨੇ। ਕਹਿੰਦਾ ਵਾ
ਹੀਰੇ ਨੇ ਉਹ ਪਿੱਛੇ ਤੱਕ ਖਿੱਚ ਲਾ।
ਬਾਕੀ ਬਾਈ ਤੁਸੀਂ ਪੰਚ ਦੇ ਚੈਨਲ ਨੂੰ ਮਾੜੀ ਜਿਹੀ ਖਿੱਚ ਕੇ ਸਪੋਰਟ ਕਰ ਦਿਓ, ਕਰਾ ਦਈਏ ਫਿਰ ਮੋਨੋਟਾਈਜ਼, ਫਿਰ ਪੰਚ ਤੇ ਵੀ ਪਾਰਟੀ ਲਈਏ। ਹੈਂ, ਕੋਈ ਨਹੀਂ, ਪਾਰਟੀ ਵੀ ਮੇਰੇ ਵੱਲੋਂ ਹੀ ਹੋਊਗੀ।
ਕੱਲ ਉਹ
ਜਿੱਦਾਂ ਮੋਨੋਟਾਈਜ਼ ਹੋਊਗਾ ਬਾਈ, ਜਿੰਨੇ ਵੀ ਏਰੀਏ ਦੇ ਜਿਹਦਾ ਜੀ ਕਰਦਾ ਆ ਜਿਓ, ਪਾਰਟੀ ਕਰਾਂਗੇ ਅਸੀਂ। ਠੀਕ ਆ ਪੰਚ? ਬਸ ਤੁਸੀਂ ਸਬਸਕ੍ਰਾਈਬ ਕਰ ਦਿਓ ਇਹਦੇ ਚੈਨਲ ਨੂੰ, ਪੰਚ ਮਾਲਾ।
ਸਬਸਕ੍ਰਾਈਬ ਕਰਕੇ ਫਿਰ
ਹਾਂ, ਵਿਊ ਇਹਦੇ ਆਪਣਾ ਵਧਾ ਦਿਓ ਫਿਰ, ਹੁਣ ਚਾਰ ਹਜ਼ਾਰ ਘੰਟਾ ਪੂਰਾ ਕਰਾ ਦਿਓ, ਹਜ਼ਾਰ ਸਬਸਕ੍ਰਾਈਬ ਚਾਹੀਦਾ। ਤੇ ਇੱਧਰ ਸ਼ਹਿਜ਼ਾਦਾ ਸਿੰਘ ਸਾਡਾ ਸਵੇਰੇ ਬਹੁਤ ਇਹਨੇ ਖਿਲਤਾ ਕਰੀਆਂ ਪੰਚ, ਸਵੇਰੇ ਬਹੁਤ ਖਿਲਤਾਂ ਕਰੀਆਂ ਨੇ ਮੇਰੇ ਨਾਲ। ਮੁਗੜੇ ਕੋਲ ਦੋ ਦਿਨ ਹੋ ਗਏ ਵਿਚਾਰੇ ਕੋਲ, ਇਹਦੇ ਕੋਲ ਵੀ ਚੱਜ ਨਾਲ ਉਹ ਨਹੀਂ ਕਰ ਹੋਇਆ। ਇਹਦੇ ਥੱਲੇ ਵੀ ਹੁਣ ਸੁੱਕ ਖਿੱਚਣੀ ਹੈ।
ਸੈਵਨ ਵੀ ਬਹੁਤ ਤੰਗ ਕਰਿਆ, ਸੈਵਨ ਬਹੁਤ ਤੰਗ ਕਰਿਆ।
ਕਿਆ ਕਰਿਆ?
ਵਿਚਾਰਾ ਲੰਘ ਗਿਆ। ਪਹਿਲੀ ਵਾਰ ਤਾਂ ਚਲੀ ਗਈ, ਚਲੀ ਗਈ, ਕੋਈ ਪਤੰਗ ਪਤੰਗ ਨੇ ਸ਼ਰਾਰਤ ਸ਼ਰੂਰਤ ਜਿਹਾ ਮਾਰਿਆ ਨਾ, ਵੱਢ ਹੋ ਗਿਆ ਨਾ, ਡਰ ਕੇ ਭੱਜੇ ਹੀ।
ਡਰ ਗਈ।
ਉਹਦੇ ਬਾਅਦ ਫੇਰ ਗਿਆ ਲੈ ਕੇ ਇਹਨੂੰ, ਉਹਦੇ ਬਾਅਦ ਫੇਰ ਭੱਜੇ ਹੀ, ਉਹਦੇ ਬਾਅਦ ਫੇਰ ਲੈ ਕੇ ਗਿਆ, ਉਹਦੇ ਬਾਅਦ ਫੇਰ ਭੱਜੇ ਹੀ, ਚੌਥੀ ਵਾਰ ਫੇਰ ਭੱਜੇ ਹੀ।
ਹਾਂ, ਤਿੰਨ ਵਾਰੀ ਆਈ ਹੈ।
ਮੁੜ ਕੇ ਵਾਰ ਮੈਂ ਲੈ ਕੇ ਨਹੀਂ ਗਿਆ।
ਹੂੰ, ਠੀਕ ਆ, ਠੀਕ ਆ।
ਮੈਂ ਕਾਹਨੂੰ ਤੰਗ ਹੋਣਾ, ਸੱਟ ਸੁੱਟ ਮਾਰੂਗੀ। ਉੱਪਰ ਤਾਂ ਖੜੀ ਹੁੰਦੀ ਉੱਪਰ ਨੂੰ,
ਪੰਜ, ਹਾਂ ਹਾਂ, ਐਂ ਕਰਦੇ ਫਿਰ। ਚੱਲ ਕੋਈ ਨਾ, ਇੱਕ ਸ਼ਹਿਜ਼ਾਦੇ ਕਰਕੇ ਵੀ ਨਹੀਂ ਖੜਦੀ ਫਿਰ ਇਹ ਇਕੱਲੀ ਹੁਣ।
ਸਹਿਦ ਦਾ ਬੜਕਾ ਮਾਰਦਾ ਉੱਪਰ ਨੂੰ।
ਹੂੰ, ਇਹ ਤਾਂ ਹੈ। ਤੇ ਚੱਲੀ ਆਪਾਂ ਤੂੜੀ ਲਿਆਈਏ ਹਨਾ ਹੁਣ, ਹੀਰੇ ਕੋਲ ਤੇ ਕਢਾਵਾਂਗੇ ਨੇ। ਬਾਕੀ ਉਰੇ ਆ ਤੈਨੂੰ ਇੱਕ ਹੋਰ ਵਧਾਈਆਂ ਦਵਾਂ। ਨੂਰੀ, ਇਹ ਨੂਰੀ, ਉਰੇ ਆ ਪੁੱਤ, ਖੜ ਜਾ ਇੱਥੇ ਇੱਥੇ।
ਨੂਰੀ
ਇਹ ਵੀ ਜੀ ਵੀ ਬਾਈ ਸੋਨੇ ਵਾਲੀ ਆ ਸਾਡੀ ਨੂਰੀ, ਸਾਡੇ ਘਰਾਂ ਹੋਰ ਰੌਣਕਾਂ ਲੱਗਣਗੀਆਂ।
ਹਾਂ ਹੈ, ਛੋਟੇ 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 ਅੱਗੂ ਅੱਗੂ।
ਹੈਂ, ਹਜੇ ਕਹਿੰਦਾ ਮੈਂ ਲਿਆਉਣਾ ਇੱਕ ਕੁੱਤਾ। ਮੈਂ ਕਿਹਾ ਕੋਈ ਨਾ, ਤੂੰ ਆਹੀ ਰੱਖ ਲੈ ਇਹਨੂੰ। ਓਏ ਨਹੀਂ ਨਹੀਂ, ਕੱਪੜੇ ਨਹੀਂ, ਕੱਪੜੇ ਨਹੀਂ ਲਵੇੜਨੇ ਮੇਰਾ ਪੁੱਤ। ਉਹ ਦੇਖ ਲੈ, ਸੁਕਾ ਦੇ ਜਦੇ।
ਉਹ ਤਾਂ ਛੱਡ ਪਕੜਿਆ, ਇਹ ਤਾਂ ਸਿਆਣੀ ਆ।
ਉਹ ਜਿੱਧਰ ਕਿੱਕਣਾ ਲੱਗਿਆ ਹੋਇਆ ਗਾਹ ਪਾਉਣ, ਉਹ ਸੀ ਉਹ
ਉਹ ਕਹਿੰਦਾ ਉਹਨੂੰ ਉਹਨੇ ਵੀ ਵਿਚਾਰੇ ਨੂੰ ਤਿੰਨ ਚਾਰ ਦਿਨ ਹੋ ਗਏ ਖੁੱਲਾ ਨਹੀਂ ਛੱਡਿਆ ਹੈਗਾ।
ਪਤਾ ਲੱਗ ਗਿਆ ਉਹਨੂੰ ਹੁਣ। ਹਾਂ, ਦੋ।
ਸਹਿਮਤ ਚੱਲ ਆਪਾਂ ਕੱਢ ਵੀ ਲੈਂਦੇ ਆ, ਉਹ ਅੰਦਰ ਹੀ ਰਹਿੰਦਾ ਹੁਣ ਉਹ।
ਹਾਂ, ਉਹ ਅੰਦਰ ਤਾਂ ਕੱਲ ਨੂੰ ਉਹਨੂੰ ਇੱਧਰ ਛੱਡ ਕੇ ਜਾਊਂਗਾ ਹੀਰੇ ਨੂੰ, ਵਰਨਾ ਨਾ ਛੱਡਣਾ ਉਰੇ ਆਪਾਂ ਨੇ।
ਹੂੰ ਉਹ ਉਹ ਉਹਦੇ ਕਰਕੇ ਤੰਗ ਕਰਕੇ ਉਹ ਕਰਦਾ, ਖੁੱਲਾ ਉਹਨੇ ਵੀ ਛੱਡਣਾ ਹੁੰਦਾ।
ਠੀਕ ਆ, ਤੰਗ ਕਰਕੇ ਵੀ ਉਹ ਥੋੜਾ ਜਿਹਾ ਹੋਇਆ ਵਾ। ਮੀਂਹ ਕਰਕੇ ਯਾਰ ਜੀ ਨਹੀਂ ਕਰਦਾ ਫਿਰ ਬਾਹਰ ਕੱਢਣ ਨੂੰ। ਕਿੱਲਾ ਪਿਆ ਉਰੇ।
ਮੈਂ ਚਲੀ ਗਿਆ
ਆ ਜਾ ਤੂੰ, ਲੰਘ, ਕੋਈ ਡਰਦਾ ਕਿਉਂ ਆ? ਲੰਘ ਜਾ।
ਊਂ ਤਾਂ ਭਰ ਲੈਂਦਾ, ਮਾੜਾ ਮੋਟਾ ਡਰ ਆ।
ਮਾੜਾ ਮੋਟਾ ਕਾਹਦੇ ਡਰ, ਤੂੰ ਲੰਘ ਜਾ, ਲੰਘ ਜਾ। ਹਾਂ, ਇੰਨਾ ਨਾ ਉਹ ਕਰੇ ਕਰ, ਬਸ ਐਂ ਦੇਖ ਕੇ ਲੰਘ ਲਿਆ ਕਰ। ਬਾਕੀ ਖੁੱਲਦੀ ਦੀ ਵੀ ਐਸੀ ਤੇ ਤੈਸੀ ਬਣਾਈ ਪਈ ਐ ਇਹਨੇ, ਮੈਨੂੰ ਪਤਾ ਹੈ। ਗਿੱਲਾ ਕਰਿਆ ਹੋਇਆ ਮੀਂਹ ਨੇ। ਇਹਦੇ ਥੱਲੇ ਵੀ ਸੁੱਕ ਸੱਕ ਕਰਦੇ ਆ, ਦੇਖ ਲਓ ਹਾਲ। ਪਾੜ ਛੱਡਿਆ ਪੱਲੜ, ਪੱਲੜ ਪਾੜੇ ਦਈਏ ਪੰਚ ਨੇ ਹਟ ਹਟਣਾ ਤਾਂ ਇਹਨੇ, ਇਹਨੇ ਕਿੱਥੇ ਛੱਡਣਾ ਯਾਰ।
ਮੇਰੇ ਪੱਲੜ ਚੱਕਿਆ ਸਾਈਡ ਪਰ ਨੂੰ
ਉਹ ਨਟ ਦੇ ਨਟ ਚ ਫਸਾ ਲਿਆ। ਹੂੰ,
ਹੈਂ
ਦੇਖ ਕੇ ਦੇਖ ਕੇ ਲੰਘੀ ਪੰਚ।
ਲੱਤ ਚੱਕੂਗਾ ਇਹ।
ਨਾ ਲੰਘ ਜਾ, ਲੰਘ ਜਾ, ਹੁਣ ਮੈਂ ਗੱਲਾਂ 'ਚ ਪਾਇਆ ਹੋਇਆ। ਲੈ ਓਏ।
ਚੱਲ ਉੱਧਰ ਨੂੰ ਪਾਇਆ ਪਹਿਲਾਂ। ਪੌਣੇ ਪੌਣੇ ਪੁੱਤ, ਰੁਕ ਜਾ। ਰਾਤ ਬਾਈ ਇਹਨੇ ਕਿਆ ਕਰੇ ਨਾ ਸਵੇਰੇ, ਉਹ ਦੇਖੋ ਸਵੇਰੇ ਕਿਆ ਕਰਦਾ ਇਹ, ਜਦ ਅਸੀਂ ਨਾ ਉਹ ਕਰਨ ਲੱਗੇ ਵੀ ਮੈਂ ਉੱਠਿਆ ਮੀਂਹ ਪੈਂਦਾ ਤਾਂ ਫਿਰ ਮੈਂ ਕਿਹਾ ਚਲੋ ਥੋੜ੍ਹਾ ਆਰਾਮ ਕਰ ਲੈਂਦੇ, ਹੋਰ ਲਾਹਾ ਹੀ ਹੁੰਦਾ ਤੁਹਾਨੂੰ ਪਤਾ ਠੰਡ ਦਾ ਤਾਂ। ਅਤੇ ਮੀਂਹ ਕਰਕੇ ਫਿਰ ਮੈਂ ਲੇਟ ਜਿਹਾ ਉੱਠਿਆ, ਵੱਧ ਲੱਤੇ ਮਾਰ ਮਾਰ ਕੇ ਇਹਨੇ ਬੁਰਾ ਹਾਲ ਕਰ ਲਿਆ। ਉਹ ਤੋਂ ਬਾਅਦ ਸੰਗਲ ਖੁਲ੍ਹਾ ਲਿਆ, ਸੰਗਲ ਖੁਲ੍ਹਾ ਕੇ ਇੱਥੇ ਫਿਰੇ ਮੀਂਹ ਦੇ ਵਿੱਚ ਦੇ ਲੱਤ ਲੈ ਲੱਤ ਇਹਦੇ ਪਰ, ਬਹੁਤ ਔਖਾ ਫਿਰ ਕਾਬੂ ਕਰਿਆ ਮੈਂ। ਇਹੋ ਜਿਹਾ ਬੰਦਾ ਇਹ ਸਾਡਾ। ਪਰ ਅੱਜ ਮੈਂ ਦਿਨ 'ਚ ਗਏ ਚਲੇ ਦਾ ਗਿਆ ਉਰੇ ਬੰਨ੍ਹ ਕੇ, ਮੇਰਾ ਦਿਲ ਧੱਕ ਧੱਕ ਕਰੀ ਜਾਵੇ, ਪਿੱਛੇ ਦੇ ਖੁੱਲ੍ਹ ਗਿਆ ਨਾ ਮੈਂ ਇੰਨੀ ਛੇਤੀ ਆਉਣ ਜੋਗਾ। ਇਹ ਹਾਲ ਤਾਂ ਪੰਜ ਉੱਥੀ ਪਾ ਲਾ, ਮੈਂ ਤਾਂ ਕਹਿਣਾ। ਓਏ ਕਰਤਾ ਰਲਾ ਤੇ ਫਿਰ ਚੱਜ ਨਾਲ। ਬਾਕੀ ਇਹਦਾ ਦਲੀਆ ਪਿਆ ਤਾਂ ਪੰਚ ਦਲੀਆ ਪਾਇਆ ਨਹੀਂ ਇਹਨੇ ਅੱਜ, ਭੁੱਲ ਗਿਆ।
ਤੇ ਇਦਾਂ ਦਲੀਆ ਪਾ ਦਿੰਦੇ ਆ ਹੁਣ।
ਹੂੰ
ਤੂੜੀ ਦੇ ਪਹਿਲਾਂ ਦਲੀਆ ਪਾ ਦਿੰਦੇ ਆ।
ਤੂੜੀ 'ਚ ਰਲਾ ਕੇ ਪਾ ਦੀ।
ਤੂੜੀ ਚ ਰਲਾ ਕੇ ਦਲੀਆ ਫਿਰ ਪਾਉਂਗੇ, ਚੌਕਰ ਚ ਆਏ ਰਹਿਣ ਦੇ।
ਹਾਂ, ਐਂ ਰਲਦਾ ਨਹੀਂ ਪੰਚ ਉਰੇ ਯਾਰ, ਮੰਨੀ ਦਾ ਹੁੰਦਾ। ਤੂੰ ਉੱਥੇ ਪਾ ਦੇ, ਸਾਹਿਬਾ ਕਿਹੜੇ ਕੁਛ ਕਹਿੰਦੀ ਆ? ਸਾਹਿਬਾ ਨੂੰ ਉੱਥੇ ਪਾਇਆ ਕਰ ਯਾਰ, ਉੱਥੇ ਰਲਾ ਦੀ ਹੁਣ ਚੰਗੀ ਤਰ੍ਹਾਂ ਹੱਥ ਮਾਰੀ, ਇੱਧਰਲੀ ਸਾਈਡ ਪਾਏ ਕਰਨ ਵਾਲੇ ਐ ਕਹਿ ਨੂੰ ਮਾਰ ਨਾ ਤੇ ਇੰਨੀ ਤਾਂ ਡਰਦੀ ਆ ਹੁਣ। ਪੰਚ ਉਸਤਾਦ ਆ ਬਾਈ ਹੁਣ ਇਹ ਸਾਹਿਬਾ ਦਾ। ਇਹਨੂੰ ਦਲੀਆ ਤਾਂ ਨਹੀਂ ਪਾਉਂਦੇ ਬਾਈ ਗੱਭਣ ਕਰਕੇ, ਵੀ ਗਰਮ ਹੁੰਦਾ, ਬਾਜਰਾ ਬੂਜਰਾ ਪਾਇਆ ਪਿਆ ਉਹਦੇ।
ਫਿਰ ਡਾਕਟਰ ਨੇ ਵੀ ਮਨਾ ਕਰਿਆ ਹੋਇਆ ਉਹਨੂੰ।
ਹਾਂ, ਫਿਰ ਦਲੀਆ ਨਹੀਂ ਪਾਉਂਦੇ ਇਹਨੂੰ। ਫਿਰ ਮੱਕੀ ਮੁੱਕੀ ਹੋ ਗਈ ਇਹਨੂੰ, ਕਣਕ ਮੱਕੀ ਅਤੇ ਛੋਲੇ ਉਹ ਅਲੱਗ ਤੇ ਆਪਾਂ ਰਾਤ ਨੂੰ ਉਹ ਕਰ ਦਿੰਦੇ ਹਾਂ ਹਾਰੇ 'ਚ, ਸਵੇਰੇ ਫਿਰ ਪਾਉਂਦੇ।
ਬਾਕੀ ਉਹ ਘੱਟ ਵੱਧ ਕੋਈ ਹੈ।
ਇਹਦੇ ਵਿੱਚ ਲੈ ਜਾ ਯਾਰ, ਆਹ ਕੰਮ ਨਾ ਕਰ, ਆਹ ਦੇਖ ਤੇਰੇ ਥੱਲੇ।
ਕਿਆ ਕਰਾਂ, ਪਾਣੀ ਹੈ ਯਾਰ।
ਫਿਰ ਲੈ ਜਾ ਤਸਲਾ, ਚੱਕ ਲੈ ਜਾ, ਚੱਕ ਤਸਲਾ ਹੀ।
ਤਸਲਾ ਹੀ ਹੈ।
ਹਾਂ, ਕੋਲ ਕਰਕੇ ਉੱਥੇ ਮੈਂ ਨੀ
ਲਾ ਤਾਂ ਤਾਂ ਹੁਣ ਮੁੱਠੀ ਤੇ ਲੱਲਣਾ।
ਚੱਕ ਤਸਲਾ ਕੋਲੇ। ਫਿਰ ਇੰਨਾ ਖੰਡਾਉਣ ਨਾਲੋਂ ਤਾਂ ਵਧੀਆ ਹੀ ਆ, ਉਹਦੇ ਮੂੰਹ 'ਚ ਪੈ ਜਾਊਗਾ। ਕੋਲ ਦੂਰ ਥੱਪੜ ਮਾਰੀ ਬਸ, ਇੱਥੇ ਰੱਖ ਤਸਲਾ ਐਂ ਟਕਾ ਕੇ, ਹਾਂ ਦੂਰ ਰੱਖ ਬਲਦ ਤੇ, ਹੋਰ ਕਰ ਲਾ ਕੋਲ ਨੂੰ।
ਬੋਲਦ ਵੀ ਸਰਵ ਭਾਲਦਾ।
ਹਾਂ, ਭਰ ਕੇ ਮੁੱਠਾ ਜਿਹਾ ਪਾ ਦੇ, ਹਟ ਇਹਨੂੰ ਪਾ ਦੀ ਥੋੜਾ ਜਿਹਾ। ਐਂ ਚੱਕਣਾ ਮੈਂ ਕਿਹਾ ਤਾਂ ਉੱਕਣਾ ਰਲਾਇਆ ਕਰ ਯਾਰ। ਹਾਂ ਹਾਂ ਐਂ ਮਲ ਕੇ ਫੇਰ ਰਲਦਾ ਹੁੰਦਾ ਤੇਰਾ। ਮੈਂ ਜਿੰਨੀ ਵਾਰ ਦੇਖਿਆ ਤੂੜੀ ਪਈ ਬਚ ਜਾਂਦੀ, ਉਹ ਛਾ ਜਾਂਦੀ। ਛੱਡ ਪਿੱਛੇ, ਪੈਰ ਬਚਾਈ, ਪੈਰ ਬਚਾਈ।
ਸਵਾ ਚਾਰ ਚਾਰ ਕਰ ਲੈਂਦੀ ਹੈ। ਮੈਂ ਭਰਦਾ ਤਾਂ ਬਚ ਗਿਆ। ਮੈਂ ਬੂਟ ਵੀ ਨਹੀਂ
ਚੱਕ ਲਾ ਉੱਧਰ ਕਰ।
ਇਹਨੇ ਮਾਰੋ।
ਹਾਂ, ਪਾ ਦੇ, ਪਾ ਦੇ ਇੱਧਰ।
ਬਚ ਗਿਆ, ਬਚ ਗਿਆ। ਹੋ ਗਿਆ ਸੀ ਕੰਮ।
ਚੱਲ ਤੂੜੀ ਲੈ ਆਈਏ ਹੋਰ। ਚੱਕ ਲਾ ਉੱਥੀ ਤਸਲਾ ਚੱਕ ਆਹ।
ਆਹ ਆ ਵੀ।
ਹੂੰ ਹੀਰੇ ਨੂੰ ਰਲਾ ਦੀ ਆ ਉੱਥੀ। ਹਾਂ, ਚੱਕ ਲਿਆ ਉਸਤਾਦ ਜੀ ਤਸਲਾ ਵੀ, ਇਹਦੇ ਵਿੱਚ ਰੱਖ ਲਾ। ਲੈ ਮੈਨੂੰ ਉਹ ਫੜਾ ਦੇ, ਚੱਲ ਇਹ ਲੈ ਚੱਲ।
ਨੂਰੇ ਨੂਰੇ
ਇਹ ਆਪਾਂ ਨੇ ਹੁਣੀ ਰਲਾ ਦੇਣਾ ਹੀਰੇ ਨੂੰ।
ਨੂਰਾ ਕੇ ਤਾਂ ਸਭ ਕੁਝ ਬਣਿਆ ਹੋਇਆ। ਉੱਥੇ ਤੇ ਦਾਣਾ ਪਾਣ ਆਇਆ ਤਾਂ ਪਿੱਛੇ ਤਾਂ ਮੈਂ ਤੁਹਾਡੇ ਤੇ ਦਾਣਾ ਪਾਣ ਆਇਆ ਤਾਂ ਮੈਂ ਪਿੰਜਰਾ ਖੋਲਿਆ ਕੇ ਆਪੇ ਅੰਦਰ ਵੜ ਗਈ।
ਨੂਰੀ ਬਾਈ ਅਦੇ ਵੀ ਦਿਨ ਨੇੜੇ ਆਉਂਦੇ ਆ ਹੁਣ ਇਹਦਾ ਚਿੜਕੇ ਹਾਂ ਐਂ ਕਰਦੀ ਸਾਊ ਬਹੁਤ ਆ ਇਹ। ਇੱਥੇ ਹੀ ਰੱਖ ਲਾ।
ਇੱਥੇ ਰੱਖ ਲੈਂਦੇ ਆ।
ਹੂੰ ਜਾਂ ਉਦੋਂ ਤੂੜੀ ਖੜ ਜਾ, ਇਹਨੂੰ ਐਂ ਕਰ ਥੋੜੀ ਮੁੱਠੀ ਪਾ ਦੇ ਵਿੱਚ, ਫਿਰ ਖੜਾ ਰਹੂੰਗਾ ਮੂਹਰੇ। ਥੱਪੜ ਮਾਰੀ ਝੜਕ ਦੇ ਜਿਕਣ। ਡਰਦਾ ਇਹ ਬਥੇਰਾ ਇਹ, ਇਹੋ ਜਿਹੀ ਗੱਲ ਨਹੀਂ ਵੀ ਡਰਦਾ ਨਹੀਂ। ਲੰਘ ਜਾ ਹੁਣ। ਹਾਂ ਟਾਪਾ ਮੂਹਰੇ ਕਰਕੇ ਲੰਘ ਜੇਗਾ ਬਸ।
ਜੇ ਵੱਜੂਗੀ ਲੱਤ ਘਟਾ ਪੇ ਵੱਜੂ।
ਟਾਪੇ ਪਰ ਵੱਜੂ ਕੋਈ ਨਾ। ਰੁਕ ਜਾ, ਮੈਂ ਰੱਸਾ ਲਿਆਉਣਾ, ਇਹਦੇ ਰੱਸਾ ਪਾਉਣ ਦੇ ਮੂੰਹ ਨੂੰ, ਫਿਰ ਤੂੰ ਰਲਾ ਦੀ ਐ ਚੰਗੀ ਤਰ੍ਹਾਂ। ਬਾਕੀ ਬਈ ਸਵੇਰ ਤੇ ਸ਼ਾਮ ਵਾਲਾ ਹੀ ਭੱਜ ਨੱਠ ਰਹਿੰਦੀ ਆ। ਹੁਣ ਕਣਕਾਂ ਕੁਣਕਾਂ ਵੱਲ ਤੇ ਵਿਹਲੇ ਜਿਹੇ ਹੋਏ ਵੇ, ਹੁਣ ਪ੍ਰੋਗਰਾਮ ਆਈ ਜਾਂਦੇ। ਗਾਹਾਂ ਵਿਆਹ ਵੀ ਆ ਗਿਆ, ਪ੍ਰਧਾਨ ਦੇ ਮੁੰਡੇ ਦਾ ਵਿਆਹ ਹੈ ਬਾਈ, ਛੱਬੀ ਸਤਾਈ ਤਰੀਕ ਤੋਂ ਸ਼ੁਰੂ ਆ। ਫਿਰ ਦੋ ਤਿੰਨ ਹੋਰ ਵਿਆਹ ਆ ਰਹੇ ਆ, ਉਹਦਾ ਕਰਕੇ ਬਾਈ ਉੱਧਰ ਵੀ ਜਾਣਾ ਪੈਂਦਾ ਆਪਾਂ ਨੂੰ। ਹਟ ਜਾ ਹਟ ਜਾ। ਫਿਰ ਡੈਡੀ ਵੀ ਗਏ ਵੇ ਤੇ ਉਹ ਕਹਿੰਦੇ ਸਾਰੇ ਜਣੇ ਜ਼ਰੂਰ ਆਇਓ ਬਾਈ, ਤਾਂ ਅੱਜ ਸਾਰੇ ਹੀ ਗਏ ਵੇ ਤੇ। ਬਸ ਐਵੇਂ ਆਪਣਾ ਰੂਟੀਨ ਹੁੰਦਾ ਸਾਰੇ ਦਿਨ ਦਾ। ਚਲੋ ਬਹਾਨੇ ਸਿਰ ਬਾਈ ਜਾਣਾ ਵੀ ਪੈਂਦਾ, ਹੁਣ ਜ਼ਰੂਰੀ ਹੈ ਇਹ ਵੀ। ਉੱਦਾਂ ਤਾਂ ਜਾ ਨਹੀਂ ਹੁੰਦਾ, ਸਪੈਸ਼ਲ ਕੱਢਣਾ ਪੈਂਦਾ ਫਿਰ ਟਾਈਮ। ਹਾਂ ਇੱਧਰ ਤੇ ਹੀ ਪਾ ਦੀ, ਹਾਂ ਇੱਧਰ ਤੇ ਹੀ ਖੁੰਡੀ ਚ ਪਾ ਦੀ।
ਜੋਕਰ
ਚੋਕਰ ਇੱਧਰ ਤੇ ਪਾ ਦੇਣੀ ਆਪਾਂ ਨੇ, ਰਲਾ ਦੇਣੀ। ਰੁਕ ਜਾ ਇੱਕ ਮਿੰਟ। ਹੂੰ
ਇਹ ਤਾਂ ਖਾ ਵੀ ਲੈਂਦੀ, ਇਹਨੂੰ ਕੁਛ ਨਹੀਂ ਹੁੰਦਾ। ਦੁੱਧ
ਇਹ ਨਹੀਂ ਛੱਡਦਾ,
ਇਹਦੀ ਤੂੜੀ ਬਚੀ ਹੋਈ ਸੀ ਸਵੇਰੇ, ਇਹਨੇ ਛੱਡੀ ਹੋਈ ਸੀ।
ਇਹ ਛੱਡ ਦਿੰਦਾ ਤੇ ਇਹ ਨਹੀਂ, ਇਹਨੇ ਪਤਲੀ ਪਤਲੀ ਖਾ ਜਾਣੀ ਇਹਨੇ।
ਵੈਸੇ ਕਿਆ ਛੱਡੀ ਤਾਂ ਹੈ ਨਹੀਂ, ਇਹਦੇ ਤਾਂ ਪੱਲੜੀ ਥੱਲੇ ਆ ਗਿਆ ਤਾ ਤੂੜੀ ਇਕੱਠੇ ਹੀ ਹੈ।
ਗੱਠ ਗੱਠਾਂ ਜਿਹੀਆਂ ਤੂੰ ਵੀ ਸੁਣ ਲਾ, ਜਿਹੜੀ ਗੱਠਾ ਮੋਟੀ ਇਹ ਛੱਡ ਦਿੰਦਾ, ਬਰੀਕ ਬਰੀਕ ਖਾ ਲੈਂਦਾ। ਸ਼ਹਿਜਾਦਾ ਸਾਹਿਬ ਉਹ ਕੁਛ ਨਹੀਂ ਛੱਡਦੇ, ਇਹ ਤਾਂ ਨਖਰੇ ਬਹੁਤ ਬਾਜ਼ ਆ।
ਇਹਦੇ ਉੱਥੇ ਇੱਕਣੀ ਉਧਰ ਵੀ ਇੱਕਣੀ ਪਈ ਰਹਿੰਦੀ ਇਹਦੀ ਤੂੜੀ, ਉਧਰ ਵੀ ਇੱਕਣੀ ਪਈ ਰਹਿੰਦੀ ਇਹਦੀ ਤੂੜੀ।
ਇੱਧਰ ਨੂੰ ਆ ਜਾ, ਮੂਹਰੇ ਨੂੰ ਹੋ ਜਾ। ਉਹ ਸ਼ਹਿਜਾਦਾ ਮਾਰਦਾ ਹਾਕਾਂ, ਕਹਿੰਦਾ ਮੈਂ ਰਹਿ ਗਿਆ। ਉਹ ਪਰਲੀ ਸਾਈਡ ਤੇ ਕਰ ਦੇ, ਹੋਰ ਪਾ ਦੇ ਇਹਨੂੰ। ਐਂ ਕਰ ਹੁਣ ਆਹ ਛੱਡ ਦੇ, ਦੂਆ ਤਸਲਾ ਚੱਕ ਲਈ, ਇਹ ਰੱਖ ਦੇ ਉੱਥੇ,
ਹੂੰ ਇਹ ਚੋਕਰ ਹੈਗਾ ਲੈ
ਉਹ ਉੱਥੇ ਰੱਖ ਦੇ, ਉਹਦੀ ਉਹਦੇ ਢੇਰੀ ਕਰਦੇ ਐਂ।
ਇੱਕਣੀ ਚੋਕਰ
ਹਾਂ ਢੇਰੀ ਕਰ ਦੇ, ਸਣੇ ਪਾਣੀ ਜੇ ਕਰ ਦੇ। ਹੁਣ ਆਹ ਤੂੜੀ ਪਾ ਕੇ ਇਹਦੇ ਪਰ ਸਾਫ਼ ਕਰ ਦੇ, ਤੂੜੀ ਪਾ ਲਾ ਉੱਪਰ, ਤੂੜੀ ਪਾ ਕੇ ਸੁੱਕੀ ਨਾ ਘਸਾ ਕੇ ਇਹਦੇ ਵਿੱਚ ਪਾ ਦੇ ਫਿਰ।
ਸਾਫ਼ ਕਰ ਲਓ ਮਤਲਬ।
ਹਾਂ ਸਾਫ਼ ਕਰਕੇ ਵਿੱਚੇ ਪਾ ਦੇ ਫਿਰ। ਆਏਂ ਆ ਨਾ ਜਾਨਵਰ ਮੂੰਹ 'ਚ ਪੈ ਜਾਵੇ, ਵੇਸਟਿੰਗ ਦਾ ਕੋਈ ਫਾਇਦਾ ਨਹੀਂ ਹੈਗਾ।
ਹੁਣ ਉਹਦੇ ਨਾਲ ਚੱਕ ਲਿਆ ਦਲੀਏ ਵਾਲਾ ਸਰ, ਆਹ ਰੱਖਿਆ ਇਹਨੂੰ ਉਹਦੇ ਕੋਲ, ਸ਼ਹਿਜਾਦੇ ਦੇ ਕਮਰੇ ਕੋਲ ਰੱਖਿਆ ਇਹਨੂੰ, ਇੱਥੇ ਹੀ ਰੱਖ ਦੇ। ਮੰਮੀ ਸਵੇਰੇ ਉਹ ਪਾ ਦਿੰਦੀ ਹੈ ਫਿਰ ਦਾਣਾ ਉਹਦੇ ਉਹਨੂੰ ਰੱਖ ਦੇ, ਕੋਈ ਨਾ।
ਗੱਲ ਗਿਆ ਮੈਂ
ਆ ਇਹਨੂੰ ਉੱਥੇ ਰੱਖਿਆ ਉਹ ਉਹਦੇ ਕੋਲ, ਸ਼ਹਿਜਾਦੇ ਦੇ ਕਮਰੇ ਕੋਲ। ਦਲੀਏ ਵਾਲਾ ਚੱਕ ਲਿਆ, ਦਲੀਆ ਦੇ ਵਿੱਚੇ ਰਲਾ ਦੇ ਤੂੜੀ ਦੇ, ਹੀਰੇ ਨੂੰ ਪਾ ਦੀ। ਲਓ ਜੀ ਭਾਈ, ਲੱਗਿਆ ਹੋਇਆ ਹੁਣ ਖਾਣ ਚੋਬਰ। ਹੁਣ ਇਹਦੇ ਥੱਲੇ ਮਾੜੀ ਸੁੱਕ ਵੀ ਮਾਰਨੀ ਪੈਣੀ, ਗਿੱਲਾ ਹੋਇਆ ਵਾ ਥੱਲੇ। ਇਹਨੂੰ ਥੋੜ੍ਹਾ ਤੰਗ ਬਹੁਤ ਕਰਦਾ ਹੈ। ਨਹੀਂ ਤਾਂ ਨਹੀਂ ਇੰਨਾ ਸੋਹਣਾ ਬਣਾ ਕੇ ਰੱਖੀ ਹੋਈ। ਹੁਣ ਪੰਜ ਸ਼ਹਿਜਾਦੇ ਪਰ ਵੀ ਉਹ ਫੇਰ ਦਿੰਦਾ ਖਰਖਰਾ, ਪਰ ਇਹ ਤਾਂ ਪਤੰਦਰ ਨਾ ਇਕੱਲੇ ਨੂੰ ਤੰਗ ਕਰਦਾ ਨਾ। ਹੁਣ ਤਾਂ ਲੱਤਾਂ ਮੇਰੇ ਵੀ ਮਾਰਦਾ ਇਹ ਪਿਛਲੀਆਂ। ਇੰਨੀ ਅੱਗ ਬੜੀ ਵੀ ਇੱਕ ਖੇਡ ਖੂਡ ਨਹੀਂ ਲੱਗੀ ਐਤਕੀ ਹੈਗੀ, ਉਹਦੇ ਕਰਕੇ ਬਹੁਤ ਉਹ ਆ। ਛੱਡ ਦੇ ਪੁੱਤ, ਤੇਰਾ ਜ਼ੋਰ ਦੇਖਦੇ, ਹੋ ਜਾ ਤਿਆਰ। ਉਹ ਟਰੈਕ ਸੂਟ ਵੀ ਲੈ ਗਿਆ ਤਾਂ
ਇਹ ਨਾ ਭੁੱਲ ਗਿਆ
ਉਹ ਲੈ ਜੀ ਫਿਰ, ਯਾਦ ਨਾਲ ਲੈ ਜੀ ਅੱਜ। ਐਦਾ ਹੀ ਆ ਮੰਮੀ।
ਹਾਂ
ਹਾਂ ਲੈ ਜੂ, ਹਾਂ ਪਾ ਦੇ ਪਾ ਦੇ ਦੋ ਤਿੰਨ ਮੁੱਠੀਆਂ, ਛੱਡ ਪਿੱਛੇ। ਹਾਂ ਠੰਡਾ ਤਾਂ ਨਹੀਂ ਸੁਣਨਾ ਜ਼ਿਆਦਾ, ਪਾ ਦੇ ਇੱਕ ਹੋਰ।
ਨਾ ਹਜੇ ਉਹ ਉਹ ਫੀਡ ਜੀ ਦਲੀਆ ਉਹ ਕਰ ਲਿਆ ਤਾਂ ਬਣ ਚੋਕਰ ਉਹ ਤਾਂ ਹਾਂ ਚੋਕਰ ਠੰਡਾ ਤਾਂ ਇਹ ਗਰਮ ਵੀ ਹੈ।
ਠੰਡਾ ਤਾਂ ਦੇਖ ਲੈ, ਸਵੇਰ ਦਾ ਕੱਢਿਆ ਵਾ ਨਾਲ ਤਾਂ ਵੀ ਗਰਮ ਪਿਆ। ਇੱਕ ਮੁੱਠੀ ਹੋਰ ਪਾ ਦੇ
ਲਊ ਇਹਨੂੰ ਤਾਂ ਵੱਧ
ਬਸ, ਰਲਾ ਨਾ ਕੋਈ ਨਾ, ਬਸ ਦੋਨਾਂ ਦੇ ਹਿੱਸੇ ਪੈ ਜੂ ਫਿਰ। ਬਸ ਛੱਡ ਦੇ ਕੋਈ ਨਾ, ਰਲਾਉਣ ਨੂੰ ਉੱਧਰ ਲੈ ਚੱਲ ਹੁਣ ਸਾਹਿਬਾ ਕੋਲ, ਉਹਨਾਂ ਦੇ ਕੋਲ ਸ਼ਹਿਜ਼ਾਦੂ ਦੀ ਸੇਵਾ ਕਰ ਲਈ ਹੁਣ। ਇੱਕ ਪੰਚ ਉਹਦੇ ਉਹ ਕਰਨਾ, ਇੱਕ ਤਾਂ ਉਰੇ ਉਹ ਸੁੱਕ ਮਾਰਨੀ ਆਪਾਂ ਨੇ, ਇੱਕ ਉੱਧਰ। ਅੱਜ ਭਾਈ ਪੰਚ ਦੀ ਡਿਊਟੀ ਲੱਗੀ ਵੀ ਆ।
ਇਹਨਾਂ ਥੱਲੇ ਮਾਰਨੀ ਹੈ,
ਹੈਂ
ਇਹਨਾਂ ਥੱਲੇ ਮਾਰਨੀ ਹੈ।
ਕਿਆ ਸੁੱਕ? ਹਾਂ ਸ਼ਹਿਜ਼ਾਦੂ ਐਂ ਕਰ ਪੰਚ,
ਹਾਂ
ਲਿਆ ਲੈ ਫੜ ਫੋਨ, ਮੈਂ ਇਹਨੂੰ ਪਾਉਣਾ ਚੂੜੀ। ਉਹ ਤਾਂ ਇੱਥੇ ਤੋਂ ਲਾ ਉੱਥੇ ਕਹਿੰਦੀ ਆਹ ਦੇਖ, ਆ ਦੇਖ, ਆਹ ਦੇਖ, ਸਵੇਰੇ ਵੀ ਐਂ ਖਾਜਾਂ ਕਰਾ ਕੇ ਗਿਆ ਮੇਰੇ ਤੋਂ, ਹੁਣ ਫੇਰ ਲੱਗਿਆ ਵਾ।
ਕਦੋਂ
ਇਹ ਅੰਦਰ ਵੜਦੇ ਆ ਨਾ ਫਿਰ ਕਈ ਵਾਰੀ ਘੁੰਮ ਜਾਂਦਾ।
ਕਈ ਵਾਰ ਵਿੱਚ ਦੇ ਚੌੜੇ ਜਿਹੇ ਕਰ ਦਿੰਦੇ
ਹਾਂ ਤਾਂ ਹੀ ਮੈਂ ਕਹਿੰਦਾ ਵੀ ਰਾਤ ਨੂੰ ਕਈ ਵਾਰੀ
ਰਾਤ ਨੂੰ, ਸਵੇਰ ਨੂੰ ਤਾਂ ਚਾਹੇ ਦਿਨ ਮੈਂ ਪਾ ਦਿੰਦਾ।
ਆਹ, ਤੂੰ ਰਲਾ ਦੀ ਇਹਨੂੰ ਵਿੱਚੇ। ਉੱਥੇ ਖੋਲ ਆ ਵੀ ਰਲਾ। ਹਟ ਪਿੱਛੇ, ਪਿੱਛੇ ਹਟ, ਹਟ ਜਾ, ਹਟ ਜਾ, ਟੱਪਾਂ
ਇਹ ਕਰਤਾ ਦਾ ਕੰਮ ਤੇਰਾ।
ਬਹੁਤ ਆਰਾਮੀ ਹੈ ਵੀ।
ਆਹ ਤੂੜੀ ਹਟਤੀ ਨਾ ਦਲੀ, ਇਹਦੇ ਵਿੱਚ ਕਿਹਦੀ ਦਲੀ ਹੈ?
ਇਹਨੂੰ ਹਾਂ ਇਹਦੇ ਵਿੱਚੇ ਪਾ ਦੇ, ਲੈ ਤੂੰ ਪਾ ਦੇ ਮੈਂ ਹੁਣ ਫੇਰ ਔਖਾ ਹੋਊ। ਅੱਜ ਬਾਈ ਸਾਰਾ ਕੰਮ ਸਾਡੇ ਪੰਚ ਸਾਹਿਬ ਨੇ ਕਰਿਆ। ਇਹ ਕਹਿੰਦਾ ਉਸਤਾਦ ਜੀ ਅੱਜ ਤੁਸੀਂ ਘੁੰਮੋ, ਅੱਜ ਮੈਂ ਸਾਂਭਦਾ। ਹੱਥ ਮਾਰ ਲਾ, ਹੱਥ ਮਾਰ, ਉਹਨੇ ਉਤਰਨਾ ਨਹੀਂ, ਗਿੱਲੀ ਆ।
ਇਹ ਕੱਲ ਗਿੱਲੀ ਹੋ ਗਈ ਤੀ।
ਜਿਹੜਾ ਚੋਕਰ ਵਾਲਾ ਪਾਣੀ ਦਾ ਐਂ ਬਸ ਰਲਾਉਣ ਨੂੰ ਰਹਿਣ ਦੇ ਉਹਨੂੰ, ਉਹ ਚ ਪਾ ਕੇ ਨਾ ਰਲਾ ਦੇ। ਆ ਜਾ।
ਪਰ ਲਾਣੀ ਇਹ।
ਹਾਂ ਤੂੜੀ ਚ ਰਲਾਉਣਾ ਪੈਣਾ। ਐਂ ਲਿਆ ਕਦ ਮੁੱਠੇ ਭਰੇ ਨੇ।
ਇਹ ਕਿਹੜੇ ਪਾਉਣੀ ਆ? ਇੱਕ ਨੂੰ ਸੁੱਟ ਦੇਣੀ ਇਹਨੂੰ।
ਤੈਨੂੰ ਇੱਟਾਂ ਚਾਹੀਦੀਆਂ ਨਾ ਉਰੇ, ਛੋਟਾ ਪੈ ਜਾਂਦਾ।
ਹੈ ਟੂਰ ਰੱਖ ਲੈਣਾ ਮਾਰੇ।
ਸਟੂਲ ਰੱਖ ਦਿੰਦੇ, ਤੈਨੂੰ ਲਿਆ ਕੇ ਦਿੰਦਾ ਸਟੂਲ ਇੱਕ।
ਹਾਂ
ਹੋਰ ਕਿਆ ਲਿਆਉਣਾ? ਪਾ ਦੇ, ਪਾ ਦੇ ਪਹਿਲਾਂ ਪਾ ਦੇ, ਰਲਾ ਦੇ ਫਿਰ।
ਹਾਂ ਸਹੀ ਅੱਜ ਅੱਜ ਮਾਰ ਹੋ ਗਏ, ਤੇਰੀ ਡਾਈਟ ਇਕੱਠੀ ਮਿਲ ਗਈ ਤੈਨੂੰ।
ਹੂੰ ਹਾਂ ਪੰਚ ਡਾਕਟਰ ਕਹਿੰਦਾ ਕਹਿੰਦਾ ਯਾਰ ਮੈਨੂੰ ਖੁਰੀ ਦਾ ਲਿਆ ਕੇ ਦੇ ਇੱਕ
ਕਾਹਦੀ
ਘੋੜੇ ਦੀ, ਕਾਲੇ ਘੋੜੇ ਦੀ, ਛੇ ਹੀਰੇ ਦੀ ਮੰਗਦਾ ਤਾ।
ਖੁਰੀ? ਉਹਨੇ ਕਿਆ ਨਹੀਂ।
ਇਹ ਖੁਰੀ ਚੰਗੀ ਹੁੰਦੀ ਆ, ਰੱਖਦੇ ਆ ਦੁਕਾਨਾਂ 'ਚ।
ਆਹ ਹੈ।
ਹਾਂ ਬਹੁਤ ਵਧੀਆ ਚੀਜ਼ ਹੁੰਦੀ ਆ ਇਹ, ਚੰਗੀ।
ਤੇ ਕਿਹਦੀ ਕੋਲ ਸਾਹਿਬਾ ਦੀ ਨਾ?
ਇਹ ਤਾਂ ਸਾਹਿਬਾ ਦੀ ਆ। ਇਹ ਵੀ ਆਪਾਂ ਨੇ ਉਰੇ ਨਾ ਮੇਖਾਂ ਕੱਢ ਕੇ ਉੱਦਣ ਉਰੇ ਲਾਉਣੀ ਆ ਟਾਈਆਂ ਨੂੰ ਉਹਦੇ ਨਾਲ।
ਟੰਗੂਗੇ ਰੰਗ ਕਰਕੇ ਟੰਗ ਦੂਗੇ ਹਨਾ।
ਉਹਦੇ ਕੁਰਸੀ ਪਈ ਯਾਰ, ਦਵਾਂ ਰਲਾ ਦੇ ਐਨ ਚੰਗੀ ਤਰ੍ਹਾਂ।
ਲਾ ਦਾ।
ਲੈ ਫੜ, ਥੱਲੇ ਨਾ ਰਹਿ ਜਾਵੇ ਫਿਰ ਇਹਨੇ ਤੂੜੀ ਛੱਡ ਦੇਣੀ। ਚੜ੍ਹ ਜਾ ਉੱਪਰ, ਚੜ੍ਹ ਜਾ ਛੋਟੂ।
ਯਾਰ ਸਾਰੀ ਗੁੱਡੀ ਜੱਤ ਮਾਰਦਾ ਨਹੀਂ ਦਾ ਕੰਮ ਕਰਤਾ ਬਈ।
ਉਹ ਦੇਖ ਲਾ ਉੱਧਰ ਕਿੱਕਣਾ ਘੁੰਮ ਘੁੰਮ ਕੇ ਕਰਦਾ। ਪਾਏ ਤੇ ਤਾਂ ਇਹ ਵੀ ਐਂ ਕਹਿੰਦਾ ਵੀ ਸਾਈਡ ਹੋ ਜਾਓ ਮੇਰੇ ਕੋਲ ਨਾ ਆਓ। ਤਾਂ ਹੀ ਨਾ ਮੈਂ ਪਾ ਕੇ ਪੰਚ ਰਾਤ ਨੂੰ ਵੀ ਜਦ ਤੂੰ ਆ ਕੇ ਤੂੜੀ ਪਾਉਣਾ ਹੁੰਦਾ ਮੈਂ ਉੱਥੇ ਤੇ
ਹੂੰ।
ਇਹਦੇ ਕਮਰੇ 'ਚ ਖੜ ਜਾਂਦਾ, ਇਹਦੇ ਕੋਲ ਉੱਥੇ ਖੜਾ ਰਹਿਣਾ। ਫਿਰ ਐਂ ਹੁੰਦਾ ਇਹਨੂੰ ਵੀ ਹਾਂ ਮੈਨੂੰ ਕੁਛ ਕਹਿੰਦੇ ਨਹੀਂ। ਪਾਣੀ ਡਾਲ ਦੇ। ਕਰਦੀ ਆ ਫਿਰ ਬਲੌਗ ਬੰਦ ਅੱਜ, ਕਹਦੇ ਬਣਾਉਣਾ ਹੋਰ
ਹਾਂ ਹਾਂ ਕਰਦੇ ਆ।
ਨਹੀਂ ਕਰਦੇ ਸਮਾਪਤ ਹੋਣਾ। ਸੁੱਕ ਤਾਂ ਲਿਆ ਹੁਣ,
ਸੁੱਕ ਵੀ ਲੈ ਕੇ ਨਹੀਂ।
ਸੁੱਕ ਮਾਰਦੀ ਆਪਾਂ ਤਿੰਨਾਂ ਥੱਲੇ। ਤੇ ਚਲੋ ਬਾਈ ਠੀਕ ਆ ਜੀ,
ਅੱਜ ਦਾ ਵਲੋਗ ਇੰਨਾ ਕੁ ਹੀ, ਹੋਰ ਵਲੋਗ।
ਮਿਲਦੇ ਕਿਸੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੂਰਾ ਟ੍ਰੈਂਡ ਹੋ ਗਿਆ, ਕਹਿੰਦਾ ਮੈਂ ਆਪਣੇ ਬਲੌਗ 'ਚ ਵੀ ਐਂ ਬੋਲੇ ਕਹਿੰਦਾ ਹੈ ਮੰਚ, ਪੂਰਾ ਟ੍ਰੈਂਡ ਹੋ ਗਿਆ। ਚੱਲ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਬਾਈ।
ਤੂੜੀ ਵੀ ਲੈ ਕੇ ਆਣੀ ਹੈ ਔਰ ਜੰਗਲੀ ਸ਼ਿਕਾਰੀ ਕੋਲ ਤੇ ਤੂੜੀ ਵੀ ਲੈ ਕੇ ਆਣੀ ਕੱਢ ਕੇ।
ਹਾਂ ਤੂੜੀ ਵੀ ਲੈ ਕੇ ਆਉਣੀ ਹੁਣ, ਚਲੋ ਨਹੀਂ ਦੱਬਦਾ।
ਕਿਤੇ ਉੱਥੇ ਹੀ ਥੋੜੇ ਦੱਬ ਦੇਵਾਂਗੀ।
ਠੀਕ ਆ ਜੀ, ਮਿਲਦੇ ਕਿਸੇ ਹੋਰ ਬਲੌਗ। ਸਤਿ ਸ਼੍ਰੀ ਅਕਾਲ।
ਇਹ ਸਰਦਾਰ ਜੀ, ਕਿੰਨੇ ਆਦਮੀ ਤੇ ਇੱਕ ਤੇ ਕਿ ਦੋ ਤੇ? ਦੋ ਅਸੀਂ। ਹਾਂਜੀ ਬਾਈ, ਅੱਜ ਅਸੀਂ ਲੱਗੇ ਹਾਂ ਸਾਹਿਬਾ ਨੂੰ ਚਾਰਨ। ਸਹਿਜਤ ਵੀਰਾ ਹੈ ਨਹੀਂ ਤੇ ਜੀ। ਪਹਿਲਾਂ ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਰੇ ਦੇ ਬੱਚੇ ਦਾ ਅੱਜ ਲੱਗਿਆ ਮੈਂ ਚਾਰਨ ਸੈਵਨ ਵੀ ਅੱਜ ਛੁੱਟੀ ਦੀ, ਸਕੂਲ ਬੰਦ ਤੇ ਅੱਜ। ਤੇ ਬਾਕੀ ਵੀਰਾ ਗਿਆ ਹੋਇਆ ਕਿਤੇ। ਪਹਿਲਾਂ ਯਾਰ ਮੈਂ ਖੋਲੀ ਤੀ, ਪਹਿਲਾਂ ਯਾਰ ਡੋਲ ਕਰਕੇ ਭੱਜ ਲਈ, ਫਿਰ ਘਰ ਨੂੰ ਭੱਜ ਲਈ, ਫੇਰ ਫੇਰ ਫਿਰ ਮੈਂ ਹੁਣ ਲੈ ਕੇ ਆਇਆ ਇਹਨੂੰ। ਹੁਣ ਤਾਂ ਬਾਈ ਮੇਰੀ ਹੁਣ ਦੋਸਤੀ ਪੈ ਗਈ ਪੂਰੀ ਇਹਦੇ ਨਾਲ। ਹੁਣ ਤਾਂ ਸ਼ਾਇਦ ਫਿਰ ਇਹਦੇ ਪਿੱਛੇ ਤਾਂ ਹੁਣ ਮੈਂ ਆਪੇ ਖੋਲ ਲੈਂਦਾ ਇਹਨੂੰ, ਦਾਣਾ ਦੂਣਾ ਵੀ ਮੈਂ ਆਪੇ ਪਾ ਲੈਂਦਾ, ਚੋਕਰ ਭਿਓ ਕੇ ਵੀ ਸਾਰਾ ਕੁਝ ਤੁਸੀਂ ਵੀਡੀਓ 'ਚ ਦੇਖਿਆ ਹੀ ਹੋਣਾ। ਬਾਕੀ ਤਾਂ ਮੈਂ ਆਪੇ ਕਰ ਲੈਂਦਾ ਬਾਕੀ ਸਾਰਾ ਕੁਛ ਇਹਨਾਂ ਦਾ। ਹੁਣ ਤਾਂ ਦੋਸਤੀ ਪੈ ਗਈ ਇਹਦੀ। ਮੈਂ ਡਰਦੀ ਆ ਫਿਰ ਤਦੇ ਭੱਜਦੀ, ਊਂ ਨਹੀਂ ਹੋਏ ਕੁਛ ਵੀ ਕਹਿੰਦੀ। ਬਾਕੀ ਇਹਦੇ ਜਿੰਨਾ ਕੋਈ ਸਾਊ ਨਹੀਂ ਹੋਣਾ, ਬਾਕੀ ਇਹਦੇ ਜਿੰਨਾ ਸ਼ਰਾਰਤੀ ਨਹੀਂ ਹੋਣਾ ਕੋਈ। ਇੱਕ ਗੱਲ ਹੈ ਨਾ, ਪਰ ਖੜਨਾ ਨਹੀਂ ਹੈਗਾ ਜਿੱਕਣਾ ਦੂਏ ਘੋੜੇ ਖੜੇ ਖਾਈ ਜਾਂਦੇ ਕੱਖ, ਉੱਕਣਾ ਨਹੀਂ ਖਾਣੇ ਹੈਗੇ ਨੇ, ਤੁਰਦੀ ਨਾ ਖਾਈ ਨੇ। ਪਤਾ ਸਾਹਿਬ ਹੋ ਗਿਆ, ਭੱਜ ਲਈ, ਹੋ ਗਿਆ ਕੰਮ ਬਾਈ ਹੋਈ। ਜਿਹਨੂੰ ਅਸੀਂ ਡਰਦੇ ਸੀ ਭੱਜੇ ਹੀ। ਕਰਦਾ ਕੰਮ ਹੀ ਉਹੀ ਜਿਹਨੂੰ ਅਸੀਂ ਡਰਦੇ ਸੀ। ਲੈ ਕਰਦਾ ਨਾ ਸੀ ਉਹੀ ਕੰਮ ਜਿਹਦਾ ਅਸੀਂ ਡਰਦੇ ਸੀ। ਆਹ ਦੇਖ ਲਓ ਸਹੀ ਆਦਾ, ਇਹਦੇ ਕਰਕੇ ਅੱਜ ਸਾਹਿਬਾ ਭੱਜੇ ਹੀ। ਸਹੀ ਨੇ ਪਤਾ ਨੀ ਕਿਹੜੀ ਲੱਤ ਲਾਈ ਜਿਹੜੀ ਭੱਜ ਜਾਂਦੀ ਹੈ ਇਹ। ਓਏ ਸਹੀ ਆਦੇ ਤੇ ਬੈਠ ਨਹੀਂ ਹੁੰਦਾ ਹੈ, ਹੁਣ ਬੋਲਦਾ ਵੀ ਨਹੀਂ ਹੈਗਾ। ਆ ਦੇਖ ਲਓ, ਦੇਖ ਲਓ ਕਿਆ ਕਰਦੀ ਹੈ। ਚੱਲੀਏ ਬਾਹਰ ਨੂੰ। ਇੱਕ ਦਿਨ ਮੈਂ ਵੀ ਕੱਖ ਖਿਲਾ ਚੱਲ ਗਈ। ਹੁਣ ਤੂੰ ਭੱਜ ਕੇ ਦਿਖਾਈ ਤੇ ਉਹਦੀ ਹੋ ਕਿ ਤੇਰੇ ਵਾਸਤੇ ਟਾਈਮ ਕੱਢਣਾ। ਲੈ ਚੱਲ, ਅਰੇ ਅਰੇ ਪੈਂਤਰੀ ਕਦੇ ਭਜਾ ਲੈਂਦੀ ਹੈ, ਕਦੇ ਉਹ ਕਰ ਲੈਂਦੀ, ਕਦੇ ਭਜਾ ਲੈਂਦੀ, ਕਦੇ ਉਹ ਕਰ ਲੈਂਦੀ ਹੈ।
ਉੱਧਰ ਤੇ ਲੱਤ ਖਾਣੇ ਖਾ ਲਾ ਬਈ, ਆ ਚੋੜ ਨੂੰ ਚੱਲਣੀ ਹੈਗੀ ਤੇਰੀ। ਅੱਜ ਨਹੀਂ ਮੇਰੇ ਵੱਸ ਦਾ ਕੰਮ, ਜਿਹਨੂੰ ਕੰਮ ਕਹਿੰਦੇ ਸੀ ਉਹਦਾ ਹੋਈ ਜਾਂਦਾ, ਉਹੀ ਕੰਮ ਹੁੰਦਾ ਜਾਂਦਾ। ਇਹ ਤੀਜੀ ਵਾਰ ਤਾਂ ਚਾਂਸ ਵੀ ਕਾ, ਹੁਣ ਫੇਰ ਭੱਜ ਲਈ। ਉਹ ਦੇਖ ਲਓ ਸਹੀ ਜਾਂਦਾ। ਬਾਕੀ ਬਈ ਹੁਣ ਅਸੀਂ ਥੱਕ ਚੁੱਕੇ ਆ, ਤੀਜੀ ਵਾਰ ਦਾ ਚਾਂਸ ਸੀਗਾ, ਹੁਣ ਨਹੀਂ ਮੈਂ ਘੁਮਾਉਣੀ। ਹੈ ਵਾ ਅੱਧਰ ਆ ਕੇ ਤੂੜੀ ਖਾ ਲਈ ਡਿਪੈਂਸਰੀ ਜੀ। ਕਹਿੰਦਾ ਇੱਕ ਆ ਖੋਲ ਦਈਏ। ਲੈ ਸਾਹਿਬਾ ਤੂੜੀ ਖਾ ਲਈ। ਬਰੇ ਬਰੇ ਚੱਲ ਭਾਈ, ਹੁਣ ਡੰਡਾ ਮੇਰੇ ਕੋਲ, ਹੁਣ ਕੁਛ ਨਾ ਕਹਿ ਦੀ। ਜੇ ਹਿੱਲੀ ਨਾ ਫਿਰ ਦੇਖੀ ਕਿਆ ਕਰ ਲੈ, ਵੱਜਣੀ ਚਾਹੀਦੀ ਹੈ ਇਸ ਕਰਕੇ ਤੇ ਉੱਪਰ ਚੜ ਗਈ ਬਈ, ਕੁਛ ਨਹੀਂ ਪਰ ਪੈਰਾਂ ਥੱਲੇ ਆ ਜਾਵੇ ਅੰਦਰ। ਤੀਜੀ ਵਾਰ ਚਾਂਸ ਸੀਗਾ, ਹੁਣ ਮੈਂ ਤੈਨੂੰ ਘੁਮਾਉਣਾ ਨਹੀਂ, ਤੂੰ ਸਾਈਡ ਤੇ ਮੇਰੇ ਕੋਲ ਸੁਧਰਦੀ ਆ। ਉਹਨਾਂ ਟਾਈਮ ਇਹਨੇ ਸੁਧਰ ਹੀ ਜਾਣਾ ਜੀ, ਬਾਕੀ ਟਾਈਮ ਇਹਨੇ ਉਹ ਕਰਨਾ, ਇਹਨੇ ਪਰੇਸ਼ਾਨ ਸਭ ਨੂੰ ਖੜੀ ਰਹੂੰਗੀ ਵਧੀਆ। ਹੁਣ ਬਾਕੀ ਹੁਣ ਬਾਈ ਬਸ ਹੀ ਜਦ ਸਾਈਡ ਤੇ ਜਾਊਂਗਾ ਤਦੇ ਘੁਮਾ ਘੁਮਾਉਂਗੇ ਇਹਨੂੰ, ਬਾਹਰ ਕੱਢੂਗੇ। ਬਾਕੀ ਉਹ ਦਿਖਾਣੇ ਤੁਹਾਨੂੰ ਬਾਹਰ।